ਕਿਸਾਨ ਸੰਘਰਸ਼ ਕਮੇਟੀ ਦੇ ਕਨਵੀਨਰ ਸਰਦਾਰ Kanwalpreet Singh ਜੀ ਪੰਨੂ, ਭੈਣ ਜੀ ਰਜਵੰਤ ਕੌਰ ਪੰਨੂ, ਪ੍ਰਧਾਨਗੀ ਮੰਡਲ ਜਿਨ੍ਹਾਂ ਦੀ ਅਗਵਾਈ ਹੇਠ ਮੇਰੀਆਂ ਜੁਝਾਰੂ ਮਾਤਾਵਾਂ ਤੇ ਭੈਣਾਂ ਦੀ ਅੱਜ ਮੀਟਿੰਗ ਘਰਿਆਲਾ ਪੈਲਸ ਵਿੱਚ ਰੱਖੀ ਗਈ ਆ। ਇਸ ਸਮੇਂ ਦੀ ਲੋੜ ਨੂੰ ਉਜਾਗਰ ਕਰਨ ਵਾਸਤੇ ਸੰਨ ਦੋ ਹਜ਼ਾਰ ਤੋਂ ਜਿਹੜਾ ਸੰਘਰਸ਼ ਲਗਾਤਾਰ ਚੱਲਦਾ ਆ, ਚਾਹੇ ਉਹ ਝੋਨੇ ਦੀ ਖਰੀਦ ਦਾ ਸੀ, ਚਾਹੇ ਬਿਜਲੀ ਬੋਰਡ ਦੋ ਹਜ਼ਾਰ ਤਿੰਨ ਐਕਟ ਦੇ ਵਿੱਚ ਮੋਟਰਾਂ ਤੇ ਬਿੱਲ ਲਾਉਣ ਦਾ, ਜਿਹਦੇ ਵਿੱਚ ਸਾਡੀਆਂ ਮਾਤਾਵਾਂ ਤੇ ਭੈਣਾਂ ਨੇ ਬਰਾਬਰ ਦਾ ਸਾਥ ਦਿੱਤਾ। ਅੱਜ ਉਸ ਸਾਥ ਨੂੰ ਅਗਾਂਹ ਵਧੂ ਕਰਨ ਵਾਸਤੇ, ਅਗਾਂਹ ਵਧੂ ਸੋਚ ਲਈ ਭੈਣ ਜੀ ਰਜਵੰਤ ਕੌਰ ਨੇ ਜਿਹੜੀ ਇਹ ਮੀਟਿੰਗ ਸੱਦੀ ਆ, ਅਸੀਂ ਜਾਣੂ ਇਸ ਗੱਲ ਤੋਂ ਵੀ ਅੱਜ ਉਸ ਸੰਘਰਸ਼ਾਂ ਤੋਂ ਉੱਠ ਕੇ ਤਿੱਗਣਾ ਚੌਗੁਣਾ ਇਕੱਠ ਅੱਜ ਸਾਡੇ ਸਾਹਮਣੇ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਉਮੀਦ ਕਰਦੇ ਹਾਂ ਵੀ ਸਾਡਾ ਇਹ ਸੰਘਰਸ਼ ਦੇ ਵਿੱਚ ਜਿਹੜਾ ਯੋਗਦਾਨ ਆ, ਜਿੱਦਾਂ ਅੱਗੇ ਸਾਡੀਆਂ ਮਾਤਾਵਾਂ ਦਾ ਨਾਲ ਰਿਹਾ ਸੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੁੱਗਣਾ ਤਿੱਗਣਾ ਹੋਵੇਗਾ। ਇਹ ਮਾਤਾ ਭਾਗੋ ਦੀਆਂ ਵਾਰਸਾਂ, ਮਾਤਾ ਭਾਗੋ ਦੀ ਜਾਗ ਲੱਗੀ, ਉਹਦੇ ਰਾਹ ਉੱਤੇ ਤੁਰਨ ਦਾ ਇਹਨਾਂ ਨੇ ਪ੍ਰਣ ਕੀਤਾ। ਜੋ ਕਣੀ ਮਾਤਾ ਭਾਗੋ ਨੇ ਜਗਾਈ ਸੀ, ਉਹ ਅੱਜ ਵੀ ਹਰ ਇੱਕ ਭੈਣ ਦੇ ਮਾਂ ਦੇ ਦਿਲ ਵਿੱਚ ਆ, ਜਿਹਨੇ ਆਪਣੇ ਪੁੱਤ ਜਾਣਗੇ, ਚਾਹੇ ਆਪਣੀਆਂ ਵੀਰਾਂ ਨੂੰ ਭੈਣਾਂ ਨੇ ਤੋਰਦਾ, ਸੰਘਰਸ਼ ਦੇ ਰਾਹ ਵਿੱਚ ਤੋਰਦੀਆਂ। ਮੈਂ ਉਹਨਾਂ ਭੈਣਾਂ ਦੇ ਮਾਤਾਵਾਂ ਗਾੜੀ ਸਿਰ ਝੁਕਾਉਂਦਾ ਵਾਂ, ਜਿਨ੍ਹਾਂ ਨੇ ਸਾਨੂੰ ਦੋ ਹਜ਼ਾਰ ਤੋਂ ਲੈ ਕੇ ਵੱਡੇ ਵੱਡੇ ਕਾਂਢ ਦੇ ਵਿੱਚ ਸਾਡਾ ਵੀਰ ਅੰਗਰੇਜ਼ ਸਿੰਘ ਬਾਕੀਪੁਰ ਰੇਲਵੇ ਸਟੇਸ਼ਨ ਤੇ ਸ਼ਹੀਦ ਹੋ ਗਿਆ, ਉਦੋਂ ਵੀ ਮਾਤਾਵਾਂ ਦੇ ਭੈਣਾਂ ਨੇ ਸਾਡੇ ਨਾਲ ਪੂਰਾ ਸਾਥ ਦਿੱਤਾ। ਜਿਹੜੇ ਗੱਲ ਕੀਤੀ ਮੇਰੇ ਵੀਰ ਜਗਜੀਤ ਸਿੰਘ ਵਰਪਾਲ ਨੇ, ਮਾਂ ਗੁਜਰੀ ਨੇ ਜਦੋਂ ਗੋਬਿੰਦ ਲਾਲ ਨੂੰ ਵਰਜਿਆ, ਜਦੋਂ ਪਾਣੀ ਲੈ ਕੇ ਜਾਂਦੀਆਂ ਸੀ ਕੁੜੀਆਂ, ਉਹਨਾਂ ਨੇ ਗਲੇਲ ਮਾਰੀ ਤੇ ਘੜੇ ਉਹਨਾਂ ਦੇ ਟੁੱਟ ਗਏ। ਅਲਾਮਾ ਦਿੱਤਾ ਮਾਂ ਨੇ, ਉਹਨਾਂ ਨੂੰ ਗਾਗਰਾਂ ਦੇ ਦਿੱਤੀਆਂ। ਤੇ ਚੋਜੀ ਪ੍ਰੀਤਮ ਜਦੋਂ ਗਲੇਲਾ ਲੈ ਕੇ ਫੇਰ ਤੁਰਨ ਲੱਗੇ, ਉਹਨੇ ਮਾਤਾ ਗੁਜਰੀ ਨੇ ਉਹਨਾਂ ਦੀ ਬਾਂਹ ਤੋਂ ਫੜ ਕੇ ਰੋਕ ਲਿਆ। ਆਂਦੀ, ਬੇਟਾ ਅੱਜ ਨਹੀਂ ਏਦਾਂ ਜਾਣਾ, ਅੱਜ ਤੀਰ ਤੇ ਕਮਾਨ ਲੈ ਕੇ ਜਾ। ਉਸ ਮਾਂ ਦਾ ਹਿਰਦਾ ਕਿੱਡਾ ਵੱਡਾ ਇਸ ਦੁਨੀਆ ਤੇ ਸਾਨੂੰ ਹੈ। ਉਸ ਮਾਂ ਨੇ ਗੱਲ ਕਹੀ ਵੀ ਆ ਤੀਰ ਤੇ ਕਮਾਨ ਲੈ ਕੇ ਜਾ, ਜੇ ਤੀਰ ਤੇਰੇ ਨਾ ਪਿੱਤਲ ਦੀਆਂ ਗਾਗਰਾਂ ਦੇ ਵਿੱਚ ਹੀ ਲੰਘ ਜਾਣਗੇ, ਉਹ ਦਿਨ ਦੂਰ ਨਹੀਂ ਜਿੱਦਣ ਦੁਸ਼ਮਣਾਂ ਦੀਆਂ ਸੀਨੇ ਵੀ ਪਾਰ ਕਰਕੇ ਲੰਘ ਜਾਣਗੇ।
ਇਹ ਹੌਸਲਾ ਸਾਡੀਆਂ ਮਾਤਾਵਾਂ ਦਾ, ਉਹਨੇ ਹੌਸਲੇ ਦੇ ਨਾਲ ਅਸੀਂ ਅੱਜ ਇਸ ਸੰਘਰਸ਼ ਦੇ ਰਾਹ ਦੇ ਉੱਤੇ ਪ੍ਰਕਿਰਿਆ ਕਰ ਰਹੇ ਹਾਂ। ਸਾਡੀਆਂ ਮਾਵਾਂ ਦੀਆਂ ਅਰਦਾਸਾਂ, ਸਾਡੀਆਂ ਭੈਣਾਂ ਦੀਆਂ ਅਰਦਾਸਾਂ, ਜਿੱਦਾਂ ਹਰ ਸੰਘਰਸ਼ ਵਿੱਚ ਅਸੀਂ ਜਾਂਦੇ ਹਾਂ, ਘਰੋਂ ਅਸੀਂ ਫੌਜ ਦੀ ਤਰ੍ਹਾਂ ਤਿਆਰ ਹੋ ਕੇ ਸਰਦਾਰ Kanwalpreet Singh ਪੰਨੂ ਦੀ ਅਗਵਾਈ ਹੇਠ ਜਿੱਥੇ ਵੀ ਜਾਂਦੇ ਆ, ਜਿੰਨੇ ਵੀ ਸੰਘਰਸ਼ ਜਿੱਤੇ ਆ, ਸਾਡੀਆਂ ਮਾਤਾਵਾਂ ਤੇ ਭੈਣਾਂ ਦਾ ਬਰਾਬਰ ਦਾ ਹੀ ਉਹਦੇ ਵਿੱਚ ਯੋਗਦਾਨ ਰਿਹਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਸਰਕਾਰਾਂ ਨੇ ਸਾਡੇ ਕੋਲੋਂ ਉੱਪਰਲਾ ਤੇ ਹੇਠਲਾ ਪਾਣੀ ਖੋਹਣ ਦੀ ਗੱਲ ਕੀਤੀ ਆ, ਜ਼ਮੀਨ ਦੀ ਰਿਕਵਾਇਰ ਕਰਨ ਦੀ ਗੱਲ ਕੀਤੀ ਆ, ਜ਼ਮੀਨਾਂ ਦੀਆਂ ਨਿਲਾਮੀਆਂ ਦੀ ਗੱਲ ਕੀਤੀ ਆ, ਉਹਦੇ ਵਿੱਚ ਵੀ ਜਿੱਦਾਂ ਭੈਣ ਜੀ ਨੇ ਇੱਥੇ ਕਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਕੱਦ ਦੁੱਗਣਾ ਤੇ ਚੌਗੁਣਾ ਹੋਵੇਗਾ, ਬਰਾਬਰ ਹੋਊਗਾ ਵੀਰਾਂ ਦੇ ਭਰਾਵਾਂ ਦੇ ਨਾਲ। ਅਸੀਂ ਅੱਜ ਇੱਥੇ ਤੁਹਾਡੇ ਗਾੜੀ ਮਾਤਾਵਾਂ ਤੇ ਭੈਣਾਂ ਦੇ ਚਰਨਾਂ 'ਚ ਅਪੀਲ ਕਰਦੇ ਆ, ਆਉਣ ਵਾਲਾ ਛੋਟਾ ਸੰਘਰਸ਼ ਹੋਵੇ ਚਾਹੇ ਵੱਡਾ ਹੋਵੇ, ਤੁਸੀਂ ਸਾਡੇ ਨਾਲ ਇਹ ਤੋਂ ਦੁੱਗਣਾ ਤਿੱਗਣਾ ਇਕੱਠ ਕਰਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਮੈਂ ਫੇਰ ਐਂਡ ਤੇ ਸਰਦਾਰ Kanwalpreet Singh ਪੰਨੂ ਤੇ ਭੈਣ ਜੀ ਜਵੰਤ ਕੌਰ ਪੰਨੂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮਾਤਾਵਾਂ ਤੇ ਭੈਣਾਂ ਦੀ ਮੀਟਿੰਗ ਕਰਕੇ ਇੱਕ ਜਥੇਬੰਦੀ ਦਾ ਇਤਿਹਾਸ ਨਵੇਂ ਸਿਰੇ ਰਚਣ ਦੀ ਕੋਸ਼ਿਸ਼ ਕੀਤੀ ਆ। ਮੈਂ ਫੇਰ ਪ੍ਰਧਾਨਗੀ ਮੰਡਲ ਨੂੰ ਜੀ ਆਇਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।